ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਤਿੰਨ ਚੋਰ ਇੱਕ ਅੰਨੇ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਇੱਕ ਅਜਿਹੇ ਸਫ਼ਰ ਤੇ ਲੈ ਜਾਵੇਗੀ ਜਿੱਥੇ ਬੁੱਧੀ, ਹਿੰਮਤ ਅਤੇ ਦਿਆਲਤਾ ਦੀ ਜਿੱਤ ਹੁੰਦੀ ਹੈ। ਇਹ ਕਹਾਣੀ ਸਿਰਫ ਮਨੋਰੰਜਨ ਲਈ ਨਹੀਂ, ਸਗੋਂ ਇੱਕ ਡੂੰਘਾ ਸੁਨੇਹਾ ਵੀ ਲੈ ਕੇ ਆਉਂਦੀ ਹੈ ਜੋ ਤੁਹਾਡੇ ਦਿਲ ਨੂੰ ਛੂਹ ਜਾਵੇਗਾ। ਆਓ ਇਸ ਕਹਾਣੀ ਨੂੰ ਸ਼ੁਰੂ ਕਰੀਏ ਅਤੇ ਜਾਣੀਏ ਕਿ ਕਿਵੇਂ ਇੱਕ ਅੰਨਾ ਵਿਅਕਤੀ ਤਿੰਨ ਚਲਾਕ ਚੋਰਾਂ ਨੂੰ ਸਬਕ ਸਿਖਾਉਂਦਾ ਹੈ। ਇਹ ਕਹਾਣੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਵਾਪਰਦੀ ਹੈ, ਜਿੱਥੇ ਜ਼ਿੰਦਗੀ ਸਾਦਗੀ ਅਤੇ ਪਿਆਰ ਨਾਲ ਭਰੀ ਹੋਈ ਹੈ। ਪਿੰਡ ਦਾ ਨਾਮ ਸੀ ਸੁਖਪੁਰ, ਜਿੱਥੇ ਖੇਤ ਹਰਿਆਲੀ ਨਾਲ ਭਰੇ ਹੋਏ ਸਨ ਅਤੇ ਲੋਕ ਆਪਸ ਵਿੱਚ ਮਿਲਜੁਲ ਕੇ ਰਹਿੰਦੇ ਸਨ। ਇਸ ਪਿੰਡ ਵਿੱਚ ਹਰ ਰੋਜ਼ ਸਵੇਰੇ ਪੰਛੀਆਂ ਦੀ ਚਹਿਚਹਾਟ ਅਤੇ ਸ਼ਾਮ ਨੂੰ ਲੋਕਾਂ ਦੀਆਂ ਗੱਲਾਂ ਬਾਤਾਂ ਦੀ ਆਵਾਜ਼ ਸੁਣਾਈ ਦਿੰਦੀ ਸੀ। ਪਰ ਇਸ ਸ਼ਾਂਤ ਮਾਹੌਲ ਵਿੱਚ ਇੱਕ ਅਜਿਹੀ ਘਟਨਾ ਵਾਪਰਨ ਵਾਲੀ ਸੀ ਜੋ ਸਾਰੇ ਪਿੰਡ ਨੂੰ ਹੈਰਾਨ ਕਰ ਦੇਵੇਗੀ। ਇਹ ਕਹਾਣੀ ਸੁਖਪੁਰ ਪਿੰਡ ਦੀ ਹੈ, ਜਿੱਥੇ ਲੋਕ ਆਪਣੀ ਮਿਹਨਤ ਅਤੇ ਇਮਾਨਦਾਰੀ ਲਈ ਜਾਣੇ ਜਾਂਦੇ ਸਨ। ਪਿੰਡ ਵਿੱਚ ਇੱਕ ਛੋਟਾ ਜਿਹਾ ਬਾਜ਼ਾਰ ਸੀ, ਜਿੱਥੇ ਲੋਕ ਰੋਜ਼ਾਨਾ ਦੀਆਂ ਚੀਜ਼ਾਂ ਖਰੀਦਣ ਆਉਂਦੇ ਸਨ। ਖੇਤਾਂ ਵਿੱਚ ਕਿਸਾਨ ਦਿਨ-ਰਾਤ ਮਿਹਨਤ ਕਰਦੇ ਸਨ ਅਤੇ ਉਹਨਾਂ ਦੀਆਂ ਫਸਲਾਂ ਪਿੰਡ ਦੀ ਸ਼ਾਨ ਸਨ। ਇੱਥੇ ਹਰ ਕੋਈ ਇੱਕ ਦੂਜੇ ਦੀ ਮਦਦ ਲਈ ਤਿਆਰ ਰਹਿੰਦਾ ਸੀ ਅਤੇ ਆਪਸੀ ਪਿਆਰ ਇਸ ਪਿੰਡ ਦੀ ਸਭ ਤੋਂ ਵੱਡੀ ਤਾਕਤ ਸੀ। ਪਿੰਡ ਦੇ ਵਿਚਕਾਰ ਇੱਕ ਪੁਰਾਣਾ ਬਰਗਦ ਦਾ ਰੁੱਖ ਸੀ, ਜਿੱਥੇ ਲੋਕ ਸ਼ਾਮ ਨੂੰ ਇਕੱਠੇ ਹੁੰਦੇ ਅਤੇ ਗੱਲਾਂ ਬਾਤਾਂ ਕਰਦੇ ਸਨ। ਇਸ ਰੁੱਖ ਦੇ ਹੇਠਾਂ ਬੈਠ ਕੇ ਬਜ਼ੁਰਗ ਅਕਸਰ ਪੁਰਾਣੀਆਂ ਕਹਾਣੀਆਂ ਸੁਣਾਉਂਦੇ ਸਨ, ਜਿਨ੍ਹਾਂ ਨੂੰ ਸੁਣ ਕੇ ਬੱਚੇ ਅਤੇ ਜਵਾਨ ਸਭ ਖੁਸ਼ ਹੁੰਦੇ ਸਨ। ਪਰ ਇਸ ਸ਼ਾਂਤ ਪਿੰਡ ਵਿੱਚ ਕੁਝ ਅਜਿਹੇ ਲੋਕ ਵੀ ਸਨ ਜੋ ਆਪਣੀ ਚਲਾਕੀ ਨਾਲ ਇਸ ਸਾਦਗੀ ਨੂੰ ਚੁਣੌਤੀ ਦਿੰਦੇ ਸਨ। ਇਹ ਸਨ ਤਿੰਨ ਚੋਰ, ਰਾਮੂ, ਸ਼ਾਮੂ ਅਤੇ ਗਾਮੂ, ਜਿਨ੍ਹਾਂ ਦੀ ਇੱਕ ਅਲੱਗ ਹੀ ਕਹਾਣੀ ਸੀ। ਇਸ ਪਿੰਡ ਵਿੱਚ ਇੱਕ ਖਾਸ ਵਿਅਕਤੀ ਰਹਿੰਦਾ ਸੀ, ਜਿਸ ਦਾ ਨਾਮ ਸੀ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਇੱਕ ਅੰਨਾ ਵਿਅਕਤੀ ਸੀ, ਪਰ ਉਸ ਦੀ ਅੰਨੇਪਣ ਦੇ ਬਾਵਜੂਦ ਉਹ ਪਿੰਡ ਦਾ ਸਭ ਤੋਂ ਸਤਿਕਾਰਤ ਵਿਅਕਤੀ ਸੀ। ਉਹ ਆਪਣੀ ਬੁੱਧੀ ਅਤੇ ਦਿਆਲਤਾ ਲਈ ਜਾਣਿਆ ਜਾਂਦਾ ਸੀ। ਗੁਰਦਿਆਲ ਸਿੰਘ ਆਪਣੇ ਛੋਟੇ ਜਿਹੇ ਘਰ ਵਿੱਚ ਇਕੱਲਾ ਰਹਿੰਦਾ ਸੀ, ਜੋ ਪਿੰਡ ਦੇ ਕੇਂਦਰ ਵਿੱਚ ਸਥਿਤ ਸੀ। ਉਸ ਦੀ ਪਤਨੀ ਦੀ ਮੌਤ ਕਈ ਸਾਲ ਪਹਿਲਾਂ ਹੋ ਗਈ ਸੀ ਅਤੇ ਉਸ ਦੇ ਬੱਚੇ ਸ਼ਹਿਰ ਵਿੱਚ ਰਹਿੰਦੇ ਸਨ। ਪਰ ਉਸਨੇ ਆਪਣੇ ਇਕੱਲੇਪਣ ਨੂੰ ਕਦੇ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਸ ਦੇ ਘਰ ਦੇ ਬਾਹਰ ਇੱਕ ਛੋਟਾ ਜਿਹਾ ਬਾਗ ਸੀ, ਜਿੱਥੇ ਉਹ ਸਬਜ਼ੀਆਂ ਉਗਾਉਂਦਾ ਸੀ। ਇਹ ਸਬਜ਼ੀਆਂ ਉਹ ਪਿੰਡ ਦੇ ਲੋਕਾਂ ਨੂੰ ਮੁਫਤ ਵਿੱਚ ਦੇ ਦਿੰਦਾ ਸੀ, ਜਿਸ ਕਰਕੇ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸਨ। ਗੁਰਦਿਆਲ ਸਿੰਘ ਦੀ ਜ਼ਿੰਦਗੀ ਸਾਦਗੀ ਅਤੇ ਸੇਵਾ ਨਾਲ ਭਰੀ ਹੋਈ ਸੀ ਅਤੇ ਉਹ ਹਮੇਸ਼ਾ ਖੁਸ਼ ਰਹਿੰਦਾ ਸੀ।
ਗੁਰਦਿਆਲ ਸਿੰਘ ਦੀ ਜ਼ਿੰਦਗੀ ਦਾ ਸਫ਼ਰ ਆਸਾਨ ਨਹੀਂ ਸੀ। ਜਦੋਂ ਉਹ ਸਿਰਫ ਦਸ ਸਾਲ ਦਾ ਸੀ, ਤਾਂ ਇੱਕ ਦੁਰਘਟਨਾ ਵਿੱਚ ਉਸ ਦੀਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਉਸ ਸਮੇਂ ਉਸ ਦੇ ਲਈ ਸਭ ਕੁਝ ਬਦਲ ਗਿਆ ਸੀ। ਉਸ ਨੂੰ ਸਕੂਲ ਛੱਡਣਾ ਪਿਆ ਅਤੇ ਆਪਣੇ ਦੋਸਤਾਂ ਨਾਲ ਖੇਡਣ ਦਾ ਸੁੱਖ ਵੀ ਖਤਮ ਹੋ ਗਿਆ। ਉਸ ਦੇ ਮਾਤਾ-ਪਿਤਾ ਬਹੁਤ ਚਿੰਤਤ ਸਨ, ਪਰ ਉਹਨਾਂ ਨੇ ਉਸ ਨੂੰ ਹਿੰਮਤ ਨਾਲ ਜੀਣਾ ਸਿਖਾਇਆ। ਗੁਰਦਿਆਲ ਸਿੰਘ ਨੇ ਆਪਣੀ ਅੰਨ੍ਹੇਪਣ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਸਨੇ ਬ੍ਰੇਲ ਲਿਪੀ ਸਿੱਖੀ ਅਤੇ ਆਪਣੀ ਪੜ੍ਹਾਈ ਜਾਰੀ ਰੱਖੀ। ਉਸਨੇ ਮਿਹਨਤ ਕਰਕੇ ਇੱਕ ਸਰਕਾਰੀ ਨੌਕਰੀ ਹਾਸਲ ਕੀਤੀ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕੀਤਾ। ਉਸ ਦੀ ਪਤਨੀ ਨੇ ਉਸ ਦਾ ਪੂਰਾ ਸਾਥ ਦਿੱਤਾ, ਪਰ ਉਸ ਦੀ ਮੌਤ ਤੋਂ ਬਾਅਦ ਗੁਰਦਿਆਲ ਸਿੰਘ ਨੇ ਆਪਣੇ ਆਪ ਨੂੰ ਪਿੰਡ ਦੀ ਸੇਵਾ ਵਿੱਚ ਲਗਾ ਦਿੱਤਾ। ਉਸ ਦੀ ਜ਼ਿੰਦਗੀ ਇੱਕ ਮਿਸਾਲ ਸੀ ਕਿ ਮੁਸ਼ਕਿਲਾਂ ਦੇ ਬਾਵਜੂਦ ਵੀ ਇੱਕ ਵਿਅਕਤੀ ਆਪਣੇ ਜੀਵਨ ਨੂੰ ਸੁਖੀ ਅਤੇ ਪ੍ਰੇਰਨਾਦਾਇਕ ਬਣਾ ਸਕਦਾ ਹੈ। ਹੁਣ ਗੁਰਦਿਆਲ ਸਿੰਘ ਰਿਟਾਇਰ ਹੋ ਚੁੱਕਾ ਸੀ ਅਤੇ ਆਪਣਾ ਸਮਾਂ ਪਿੰਡ ਦੀ ਸੇਵਾ ਵਿੱਚ ਬਿਤਾਉਂਦਾ ਸੀ। ਉਹ ਪਿੰਡ ਦੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਖਾਸ ਕਰਕੇ ਉਹਨਾਂ ਨੂੰ ਜੋ ਗਰੀਬ ਸਨ ਅਤੇ ਸਕੂਲ ਨਹੀਂ ਜਾ ਸਕਦੇ ਸਨ। ਉਹ ਉਹਨਾਂ ਨੂੰ ਬ੍ਰੇਲ ਲਿਪੀ ਸਿਖਾਉਂਦਾ ਸੀ ਤਾਂ ਜੋ ਉਹ ਆਪਣੇ ਆਪ ਨੂੰ ਸਵੈ ਨਿਰਭਰ ਬਣਾ ਸਕਣ। ਇਸ ਤੋਂ ਇਲਾਵਾ ਉਹ ਪਿੰਡ ਵਿੱਚ ਹੋਣ ਵਾਲੇ ਸਮਾਜਿਕ ਕਾਰਜਾਂ ਵਿੱਚ ਭਾਗ ਲੈਂਦਾ ਸੀ ਅਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਵਿੱਚ ਮਦਦ ਕਰਦਾ ਸੀ। ਉਸ ਦੇ ਘਰ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ ਅਤੇ ਕੋਈ ਵੀ ਵਿਅਕਤੀ ਉਸ ਕੋਲ ਮਦਦ ਲਈ ਆ ਸਕਦਾ ਸੀ। ਉਸ ਦੀਆਂ ਸਬਜ਼ੀਆਂ ਪਿੰਡ ਵਿੱਚ ਮਸ਼ਹੂਰ ਸਨ ਅਤੇ ਉਹ ਅਕਸਰ ਆਪਣੇ ਬਾਗ ਵਿੱਚ ਕੰਮ ਕਰਦਾ ਦਿਖਾਈ ਦਿੰਦਾ ਸੀ। ਗੁਰਦਿਆਲ ਸਿੰਘ ਦੀ ਜ਼ਿੰਦਗੀ ਇੱਕ ਸਾਦਾ ਪਰ ਪ੍ਰੇਰਨਾਦਾਇਕ ਉਦਾਹਰਣ ਸੀ, ਜਿਸ ਤੋਂ ਹਰ ਕੋਈ ਸਿੱਖ ਸਕਦਾ ਸੀ। ਉਸ ਦੀ ਦਿਆਲਤਾ ਅਤੇ ਸਮਰਪਣ ਨੇ ਪਿੰਡ ਵਾਸੀਆਂ ਦੇ ਦਿਲਾਂ ਵਿੱਚ ਖਾਸ ਜਗ੍ਹਾ ਬਣਾਈ ਸੀ। ਪਰ ਸੁਖਪੁਰ ਪਿੰਡ ਵਿੱਚ ਸਭ ਕੁਝ ਸ਼ਾਂਤ ਨਹੀਂ ਸੀ। ਇੱਥੇ ਤਿੰਨ ਚੋਰ ਰਹਿੰਦੇ ਸਨ, ਰਾਮੂ, ਸ਼ਾਮੂ ਅਤੇ ਗਾਮੂ। ਇਹ ਤਿੰਨੇ ਭਰਾ ਸਨ ਅਤੇ ਉਹਨਾਂ ਦਾ ਪਰਿਵਾਰ ਬਹੁਤ ਗਰੀਬ ਸੀ। ਉਹਨਾਂ ਦੇ ਪਿਤਾ ਇੱਕ ਮਜ਼ਦੂਰ ਸਨ ਅਤੇ ਉਹਨਾਂ ਦੀ ਮਾਂ ਬਿਮਾਰ ਰਹਿੰਦੀ ਸੀ। ਬਚਪਨ ਵਿੱਚ ਉਹਨਾਂ ਨੂੰ ਆਪਣੇ ਪਰਿਵਾਰ ਦਾ ਪੇਟ ਭਰਨ ਲਈ ਚੋਰੀ ਕਰਨੀ ਪੈਂਦੀ ਸੀ। ਉਹ ਖੇਤਾਂ ਤੋਂ ਫਸਲ ਚੁਰਾਉਂਦੇ ਸਨ ਜਾਂ ਬਾਜ਼ਾਰ ਤੋਂ ਛੋਟੀਆਂ-ਮੋਟੀਆਂ ਚੀਜ਼ਾਂ ਚੁੱਕ ਲੈਂਦੇ ਸਨ। ਪਰ ਸਮੇਂ ਦੇ ਨਾਲ ਚੋਰੀ ਉਹਨਾਂ ਦੀ ਆਦਤ ਬਣ ਗਈ ਅਤੇ ਉਹਨਾਂ ਨੇ ਇਸ ਨੂੰ ਆਪਣਾ ਪੇਸ਼ਾ ਬਣਾ ਲਿਆ। ਹੁਣ ਉਹ ਵੱਡੀਆਂ ਚੋਰੀਆਂ ਕਰਨ ਲੱਗੇ ਸਨ ਅਤੇ ਪਿੰਡ ਦੇ ਲੋਕ ਉਹਨਾਂ ਤੋਂ ਡਰਦੇ ਸਨ। ਉਹਨਾਂ ਦੀ ਚਲਾਕੀ ਅਤੇ ਤਰੀਕੇ ਅਜਿਹੇ ਸਨ ਕਿ ਅਜੇ ਤੱਕ ਉਹ ਕਦੇ ਪਕੜੇ ਨਹੀਂ ਗਏ ਸਨ। ਉਹ ਆਪਣੇ ਆਪ ਨੂੰ ਬਹੁਤ ਹੁਸ਼ਿਆਰ ਸਮਝਦੇ ਸਨ ਅਤੇ ਸੋਚਦੇ ਸਨ ਕਿ ਕੋਈ ਉਹਨਾਂ ਨੂੰ ਨਹੀਂ ਰੋਕ ਸਕਦਾ।
ਇੱਕ ਦਿਨ ਰਾਮੂ, ਸ਼ਾਮੂ ਅਤੇ ਗਾਮੂ ਆਪਣੇ ਘਰ ਵਿੱਚ ਬੈਠੇ ਸਨ ਅਤੇ ਆਪਣੀ ਅਗਲੀ ਚੋਰੀ ਦੀ ਯੋਜਨਾ ਬਣਾ ਰਹੇ ਸਨ। ਉਹਨਾਂ ਨੂੰ ਪਤਾ ਲੱਗਾ ਸੀ ਕਿ ਗੁਰਦਿਆਲ ਸਿੰਘ ਕੋਲ ਕੁਝ ਕੀਮਤੀ ਗਹਿਣੇ ਅਤੇ ਪੈਸੇ ਹਨ, ਜੋ ਉਸਨੇ ਆਪਣੀ ਪਤਨੀ ਦੀ ਯਾਦ ਵਿੱਚ ਰੱਖੇ ਹੋਏ ਸਨ। ਉਹਨਾਂ ਨੇ ਸੋਚਿਆ ਕਿ ਗੁਰਦਿਆਲ ਸਿੰਘ ਅੰਨਾ ਹੈ, ਇਸ ਲਈ ਉਹ ਉਹਨਾਂ ਨੂੰ ਆਸਾਨੀ ਨਾਲ ਚੋਰੀ ਕਰਨ ਦੇਵੇਗਾ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਰਾਤ ਦੇ ਸਮੇਂ ਉਸ ਦੇ ਘਰ ਵਿੱਚ ਦਾਖਲ ਹੋਣਗੇ, ਜਦੋਂ ਸਾਰਾ ਪਿੰਡ ਸੁੱਤਾ ਪਿਆ ਹੋਵੇਗਾ। ਰਾਮੂ ਨੇ ਕਿਹਾ, "ਇਹ ਸਭ ਤੋਂ ਆਸਾਨ ਕੰਮ ਹੋਵੇਗਾ। ਅੰਨਾ ਸਾਨੂੰ ਕੀ ਰੋਕੇਗਾ?" ਸ਼ਾਮੂ ਨੇ ਹੱਸ ਕੇ ਜਵਾਬ ਦਿੱਤਾ, "ਸਾਨੂੰ ਬਸ ਚੁੱਪਚਾਪ ਅੰਦਰ ਜਾਣਾ ਹੈ ਅਤੇ ਸਾਮਾਨ ਲੈ ਕੇ ਭੱਜਣਾ ਹੈ।" ਗਾਮੂ ਨੇ ਵੀ ਸਹਿਮਤੀ ਦਿੱਤੀ ਅਤੇ ਉਹਨਾਂ ਨੇ ਆਪਣੀ ਯੋਜਨਾ ਨੂੰ ਪੱਕਾ ਕਰ ਲਿਆ। ਉਹਨਾਂ ਨੂੰ ਲੱਗਦਾ ਸੀ ਕਿ ਇਹ ਚੋਰੀ ਉਹਨਾਂ ਦੀ ਸਭ ਤੋਂ ਵੱਡੀ ਕਾਮਯਾਬੀ ਹੋਵੇਗੀ। ਤਿੰਨੇ ਚੋਰਾਂ ਨੇ ਆਪਣੀ ਯੋਜਨਾ ਨੂੰ ਅਮਲ ਵਿੱਚ ਲਿਆਉਣ ਲਈ ਪੂਰੀ ਤਿਆਰੀ ਕਰ ਲਈ। ਉਹਨਾਂ ਨੇ ਗੁਰਦਿਆਲ ਸਿੰਘ ਦੇ ਘਰ ਦਾ ਜਾਇਜ਼ਾ ਲਿਆ ਅਤੇ ਪਤਾ ਲਗਾਇਆ ਕਿ ਉਸ ਦਾ ਕੀਮਤੀ ਸਾਮਾਨ ਕਿੱਥੇ ਹੋ ਸਕਦਾ ਹੈ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਗੁਰਦਿਆਲ ਸਿੰਘ ਦੇ ਘਰ ਦਾ ਪਿੱਛੇ ਵਾਲਾ ਦਰਵਾਜ਼ਾ ਅਕਸਰ ਖੁੱਲ੍ਹਾ ਰਹਿੰਦਾ ਹੈ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਉਸੇ ਦਰਵਾਜ਼ੇ ਤੋਂ ਅੰਦਰ ਜਾਣਗੇ। ਰਾਮੂ ਨੇ ਸੁਝਾਅ ਦਿੱਤਾ ਕਿ ਉਹ ਆਪਣੇ ਨਾਲ ਇੱਕ ਛੋਟੀ ਟਾਰਚ ਲੈ ਕੇ ਜਾਣ, ਤਾਂ ਜੋ ਉਹ ਅੰਦਰ ਕੁਝ ਦੇਖ ਸਕਣ। ਸ਼ਾਮੂ ਨੇ ਕਿਹਾ, "ਸਾਨੂੰ ਆਪਣੇ ਚਿਹਰੇ ਤੇ ਕੱਪੜਾ ਬੰਨ੍ਹਣਾ ਚਾਹੀਦਾ ਹੈ, ਜੇ ਕੋਈ ਸਾਨੂੰ ਦੇਖ ਲਵੇ।" ਗਾਮੂ ਨੇ ਵੀ ਇਸ ਗੱਲ ਨਾਲ ਸਹਿਮਤੀ ਜਤਾਈ ਅਤੇ ਉਹਨਾਂ ਨੇ ਆਪਣੇ ਨਾਲ ਕੁਝ ਹਥਿਆਰ ਵੀ ਰੱਖ ਲਏ, ਜੇਕਰ ਕੋਈ ਮੁਸ਼ਕਿਲ ਆਵੇ। ਉਹਨਾਂ ਨੂੰ ਪੂਰਾ ਭਰੋਸਾ ਸੀ ਕਿ ਗੁਰਦਿਆਲ ਸਿੰਘ ਅੰਨਾ ਹੋਣ ਕਰਕੇ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਉਹ ਇਸ ਚੋਰੀ ਨੂੰ ਆਪਣੀ ਸਫਲਤਾ ਦਾ ਸਭ ਤੋਂ ਵੱਡਾ ਸਬੂਤ ਸਮਝਦੇ ਸਨ। ਉਸ ਰਾਤ ਜਦੋਂ ਪੂਰਾ ਪਿੰਡ ਸੁੱਤਾ ਪਿਆ ਸੀ ਅਤੇ ਚੰਦਰਮਾ ਆਪਣੀ ਚਮਕ ਨਾਲ ਰਾਤ ਨੂੰ ਰੌਸ਼ਨ ਕਰ ਰਿਹਾ ਸੀ, ਤਿੰਨੇ ਚੋਰ ਗੁਰਦਿਆਲ ਸਿੰਘ ਦੇ ਘਰ ਵੱਲ ਵਧੇ। ਉਹਨਾਂ ਨੇ ਆਪਣੇ ਚਿਹਰੇ ਤੇ ਕੱਪੜਾ ਬੰਨ੍ਹਿਆ ਹੋਇਆ ਸੀ ਅਤੇ ਚੁੱਪਚਾਪ ਘਰ ਦੇ ਪਿੱਛੇ ਵਾਲੇ ਦਰਵਾਜ਼ੇ ਤੋਂ ਅੰਦਰ ਦਾਖਲ ਹੋ ਗਏ। ਘਰ ਦੇ ਅੰਦਰ ਅੰਧੇਰਾ ਸੀ, ਪਰ ਚੰਦ ਦੀ ਰੋਸ਼ਨੀ ਕੁਝ-ਕੁਝ ਦਿਖਾ ਰਹੀ ਸੀ। ਉਹਨਾਂ ਨੇ ਆਪਣੇ ਕਦਮ ਹੌਲੀ-ਹੌਲੀ ਰੱਖੇ ਤਾਂ ਜੋ ਕੋਈ ਆਵਾਜ਼ ਨਾ ਹੋਵੇ। ਗੁਰਦਿਆਲ ਸਿੰਘ ਆਪਣੇ ਬਿਸਤਰੇ ਤੇ ਸੁੱਤਾ ਪਿਆ ਸੀ, ਪਰ ਉਸ ਦੀ ਨੀਂਦ ਬਹੁਤ ਹਲਕੀ ਸੀ। ਚੋਰ ਉਸ ਦੇ ਕਮਰੇ ਵੱਲ ਵਧੇ, ਜਿੱਥੇ ਉਹਨਾਂ ਨੂੰ ਲੱਗਦਾ ਸੀ ਕਿ ਕੀਮਤੀ ਸਾਮਾਨ ਹੋ ਸਕਦਾ ਹੈ। ਰਾਮੂ ਨੇ ਇੱਕ ਛੋਟੀ ਟਾਰਚ ਜਗਾਈ ਅਤੇ ਚਾਰੇ ਪਾਸੇ ਦੇਖਣ ਲੱਗਾ। ਸ਼ਾਮੂ ਅਤੇ ਗਾਮੂ ਨੇ ਵੀ ਆਪਣੀ ਨਜ਼ਰ ਘੁਮਾਈ, ਪਰ ਉਹਨਾਂ ਨੂੰ ਅਜੇ ਤੱਕ ਕੁਝ ਨਹੀਂ ਮਿਲਿਆ। ਉਹ ਸੋਚ ਰਹੇ ਸਨ ਕਿ ਇਹ ਕੰਮ ਜਿੰਨਾ ਆਸਾਨ ਸਮਝਿਆ ਸੀ, ਉਹ ਓਨਾ ਸੀ ਨਹੀਂ। ਗੁਰਦਿਆਲ ਸਿੰਘ ਦੀ ਨੀਂਦ ਹਲਕੀ ਸੀ ਅਤੇ ਉਸ ਨੂੰ ਕੁਝ ਅਜੀਬ ਮਹਿਸੂਸ ਹੋਇਆ। ਉਸ ਦੇ ਕੰਨ ਬਹੁਤ ਤੇਜ਼ ਸਨ ਅਤੇ ਉਸਨੇ ਚੋਰਾਂ ਦੇ ਕਦਮਾਂ ਦੀ ਹਲਕੀ ਜਿਹੀ ਆਵਾਜ਼ ਸੁਣ ਲਈ। ਉਸਨੇ ਆਪਣੀਆਂ ਅੱਖਾਂ ਖੋਲ੍ਹੀਆਂ, ਪਰ ਅੰਨਾ ਹੋਣ ਕਰਕੇ ਉਸ ਨੂੰ ਕੁਝ ਦਿਖਾਈ ਨਹੀਂ ਦਿੱਤਾ।
ਫਿਰ ਵੀ ਉਸ ਦੇ ਮਨ ਵਿੱਚ ਇੱਕ ਸ਼ੱਕ ਪੈਦਾ ਹੋ ਗਿਆ। ਉਸਨੇ ਆਪਣੀ ਛੜੀ ਚੁੱਕੀ ਅਤੇ ਬਿਸਤਰੇ ਤੋਂ ਉੱਠ ਖੜਾ ਹੋਇਆ। ਉਸਨੇ ਆਪਣੇ ਘਰ ਦੇ ਹਰ ਕੋਨੇ ਨੂੰ ਚੰਗੀ ਤਰ੍ਹਾਂ ਜਾਣ ਲਿਆ ਸੀ, ਇਸ ਲਈ ਉਹ ਬਿਨਾਂ ਕਿਸੇ ਮੁਸ਼ਕਿਲ ਦੇ ਆਪਣੇ ਕਮਰੇ ਵੱਲ ਵਧਿਆ। ਉਸਨੇ ਮਹਿਸੂਸ ਕੀਤਾ ਕਿ ਘਰ ਵਿੱਚ ਕੋਈ ਅਜਨਬੀ ਹੈ ਅਤੇ ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਪਰ ਉਹ ਡਰਿਆ ਨਹੀਂ, ਸਗੋਂ ਆਪਣੀ ਬੁੱਧੀ ਨਾਲ ਸੋਚਣ ਲੱਗਾ। ਉਸਨੇ ਆਪਣੇ ਆਪ ਨੂੰ ਸ਼ਾਂਤ ਰੱਖਿਆ ਅਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਕਿ ਉਸ ਦੇ ਘਰ ਵਿੱਚ ਕੌਣ ਹੈ। ਉਸ ਦੀ ਹਿੰਮਤ ਅਤੇ ਸਮਝ ਸੀ ਜੋ ਉਸ ਨੂੰ ਹਰ ਮੁਸ਼ਕਿਲ ਵਿੱਚ ਮਦਦ ਕਰਦੀ ਸੀ। ਚੋਰਾਂ ਨੇ ਗੁਰਦਿਆਲ ਸਿੰਘ ਨੂੰ ਉੱਠਦੇ ਦੇਖਿਆ, ਪਰ ਉਹਨਾਂ ਨੂੰ ਲੱਗਾ ਕਿ ਉਹ ਅੰਨਾ ਹੈ ਅਤੇ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ। ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ ਅਤੇ ਕੀਮਤੀ ਸਾਮਾਨ ਦੀ ਖੋਜ ਸ਼ੁਰੂ ਕਰ ਦਿੱਤੀ। ਉਹਨਾਂ ਨੇ ਅਲਮਾਰੀਆਂ ਖੋਲ੍ਹੀਆਂ, ਬਕਸੇ ਖੰਗਾਲੇ, ਪਰ ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਰਾਮੂ ਨੇ ਗੁੱਸੇ ਵਿੱਚ ਕਿਹਾ, "ਇਹ ਅੰਨਾ ਸਾਡੇ ਨਾਲ ਮਜ਼ਾਕ ਕਰ ਰਿਹਾ ਹੈ। ਸਾਮਾਨ ਕਿੱਥੇ ਛੁਪਾਇਆ ਹੈ?" ਸ਼ਾਮੂ ਨੇ ਜਵਾਬ ਦਿੱਤਾ, "ਸ਼ਾਇਦ ਉਸਨੇ ਕਿਸੇ ਖਾਸ ਜਗ੍ਹਾ ਤੇ ਰੱਖਿਆ ਹੋਵੇ। ਸਾਨੂੰ ਹੋਰ ਧਿਆਨ ਨਾਲ ਦੇਖਣਾ ਚਾਹੀਦਾ ਹੈ।" ਗਾਮੂ ਨੇ ਵੀ ਸਹਿਮਤੀ ਦਿੱਤੀ ਅਤੇ ਉਹ ਤਿੰਨੇ ਹੋਰ ਜੋਸ਼ ਨਾਲ ਖੋਜਣ ਲੱਗੇ। ਉਹਨਾਂ ਨੂੰ ਯਕੀਨ ਸੀ ਕਿ ਗੁਰਦਿਆਲ ਸਿੰਘ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦਾ। ਪਰ ਉਹ ਇਹ ਨਹੀਂ ਜਾਣਦੇ ਸਨ ਕਿ ਗੁਰਦਿਆਲ ਸਿੰਘ ਦੀ ਅੰਨ੍ਹੇਪਣ ਦੇ ਪਿੱਛੇ ਇੱਕ ਤਾਕਤ ਲੁਕੀ ਹੋਈ ਸੀ, ਜੋ ਉਹਨਾਂ ਦੀ ਸੋਚ ਤੋਂ ਬਾਹਰ ਸੀ। ਗੁਰਦਿਆਲ ਸਿੰਘ ਆਪਣੇ ਕਮਰੇ ਵਿੱਚ ਪਹੁੰਚ ਗਿਆ ਅਤੇ ਉਸਨੇ ਚੋਰਾਂ ਦੀ ਮੌਜੂਦਗੀ ਮਹਿਸੂਸ ਕਰ ਲਈ। ਉਸਨੇ ਆਪਣੀ ਆਵਾਜ਼ ਉੱਚੀ ਕਰਕੇ ਕਿਹਾ, "ਕੌਣ ਹੈ ਉੱਥੇ? ਮੈਂ ਜਾਣਦਾ ਹਾਂ ਕਿ ਤੁਸੀਂ ਮੇਰੇ ਘਰ ਵਿੱਚ ਹੋ।" ਚੋਰ ਇੱਕ ਪਲ ਲਈ ਡਰ ਗਏ, ਪਰ ਫਿਰ ਉਹਨਾਂ ਨੇ ਆਪਣਾ ਹੌਸਲਾ ਬਰਕਰਾਰ ਰੱਖਿਆ। ਰਾਮੂ ਨੇ ਅੱਗੇ ਵੱਧ ਕੇ ਕਿਹਾ, "ਅਸੀਂ ਚੋਰ ਹਾਂ ਅਤੇ ਅਸੀਂ ਤੇਰਾ ਸਾਮਾਨ ਲੈਣ ਆਏ ਹਾਂ। ਤੂੰ ਅੰਨਾ ਹੈ, ਤੂੰ ਸਾਨੂੰ ਕੀ ਕਰ ਸਕਦਾ ਹੈ?" ਗੁਰਦਿਆਲ ਸਿੰਘ ਨੇ ਬਿਨਾਂ ਡਰੇ ਜਵਾਬ ਦਿੱਤਾ, "ਮੈਂ ਅੰਨਾ ਹਾਂ, ਪਰ ਮੇਰੇ ਕੋਲ ਮੇਰੀ ਬੁੱਧੀ ਹੈ। ਮੈਂ ਆਪਣੇ ਘਰ ਨੂੰ ਤੁਹਾਡੇ ਤੋਂ ਵਧੀਆ ਜਾਣਦਾ ਹਾਂ।" ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਸ਼ਾਂਤੀ ਸੀ, ਜਿਸ ਨੇ ਚੋਰਾਂ ਨੂੰ ਹੈਰਾਨ ਕਰ ਦਿੱਤਾ। ਉਹ ਸੋਚਣ ਲੱਗੇ ਕਿ ਇਹ ਅੰਨਾ ਇੰਨਾ ਹੌਸਲਾ ਕਿੱਥੋਂ ਲੈ ਰਿਹਾ ਹੈ। ਗੁਰਦਿਆਲ ਸਿੰਘ ਨੇ ਆਪਣੀ ਛੜੀ ਨੂੰ ਮਜ਼ਬੂਤੀ ਨਾਲ ਪਕੜਿਆ ਅਤੇ ਚੋਰਾਂ ਦੀ ਅਗਲੀ ਚਾਲ ਦਾ ਇੰਤਜ਼ਾਰ ਕਰਨ ਲੱਗਾ। ਚੋਰਾਂ ਨੂੰ ਗੁਰਦਿਆਲ ਸਿੰਘ ਦੀ ਗੱਲ ਸੁਣ ਕੇ ਹੈਰਾਨੀ ਹੋਈ। ਉਹਨਾਂ ਨੇ ਸੋਚਿਆ ਕਿ ਅੰਨਾ ਉਹਨਾਂ ਨਾਲ ਮਜ਼ਾਕ ਕਰ ਰਿਹਾ ਹੈ। ਗਾਮੂ ਨੇ ਕਿਹਾ, "ਚਲੋ, ਸਾਮਾਨ ਲੈ ਕੇ ਜਲਦੀ ਭੱਜ ਜਾਈਏ। ਇਹ ਅੰਨਾ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ।" ਪਰ ਗੁਰਦਿਆਲ ਸਿੰਘ ਨੇ ਉਹਨਾਂ ਨੂੰ ਰੋਕਿਆ ਅਤੇ ਕਿਹਾ, "ਤੁਸੀਂ ਮੇਰਾ ਸਾਮਾਨ ਇੱਥੇ ਨਹੀਂ ਲੱਭ ਸਕੋਗੇ। ਮੈਂ ਉਸ ਨੂੰ ਇੱਕ ਖਾਸ ਜਗ੍ਹਾ ਤੇ ਰੱਖਿਆ ਹੈ, ਜਿੱਥੇ ਸਿਰਫ ਮੈਂ ਹੀ ਪਹੁੰਚ ਸਕਦਾ ਹਾਂ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਉੱਥੇ ਲੈ ਜਾ ਸਕਦਾ ਹਾਂ।" ਚੋਰ ਹੈਰਾਨ ਹੋ ਗਏ, ਪਰ ਉਹਨਾਂ ਨੂੰ ਲੱਗਾ ਕਿ ਇਹ ਇੱਕ ਮੌਕਾ ਹੈ।
ਰਾਮੂ ਨੇ ਕਿਹਾ, "ਠੀਕ ਹੈ, ਸਾਨੂੰ ਉਸ ਜਗ੍ਹਾ ਤੇ ਲੈ ਚੱਲ।" ਗੁਰਦਿਆਲ ਸਿੰਘ ਨੇ ਮੁਸਕਰਾਇਆ ਅਤੇ ਉਹਨਾਂ ਨੂੰ ਆਪਣੇ ਪਿੱਛੇ ਆਉਣ ਲਈ ਕਿਹਾ। ਚੋਰਾਂ ਨੂੰ ਨਹੀਂ ਪਤਾ ਸੀ ਕਿ ਉਹ ਇੱਕ ਜਾਲ ਵੱਲ ਵਧ ਰਹੇ ਸਨ, ਜੋ ਗੁਰਦਿਆਲ ਸਿੰਘ ਨੇ ਬਹੁਤ ਸੋਚ ਸਮਝ ਕੇ ਤਿਆਰ ਕੀਤਾ ਸੀ। ਗੁਰਦਿਆਲ ਸਿੰਘ ਨੇ ਚੋਰਾਂ ਨੂੰ ਘਰ ਦੇ ਪਿੱਛੇ ਵਾਲੇ ਹਿੱਸੇ ਵੱਲ ਲੈ ਜਾਣਾ ਸ਼ੁਰੂ ਕੀਤਾ। ਉਹ ਆਪਣੀ ਛੜੀ ਨਾਲ ਰਾਹ ਟਟੋਲਦਾ ਹੋਇਆ ਅੱਗੇ ਵਧ ਰਿਹਾ ਸੀ। ਚੋਰ ਉਸ ਦੇ ਪਿੱਛੇ-ਪਿੱਛੇ ਚੱਲ ਰਹੇ ਸਨ ਅਤੇ ਉਹਨਾਂ ਦੇ ਮਨ ਵਿੱਚ ਲਾਲਚ ਸੀ ਕਿ ਉਹ ਜਲਦੀ ਹੀ ਕੀਮਤੀ ਸਾਮਾਨ ਹਾਸਲ ਕਰ ਲੈਣਗੇ। ਗੁਰਦਿਆਲ ਸਿੰਘ ਉਹਨਾਂ ਨੂੰ ਇੱਕ ਖੂਹ ਦੇ ਨੇੜੇ ਲੈ ਗਿਆ, ਜਿਸ ਦੇ ਉੱਪਰ ਇੱਕ ਪਤਲਾ ਕੱਪੜਾ ਰੱਖਿਆ ਹੋਇਆ ਸੀ। ਇਹ ਖੂਹ ਉਸਨੇ ਆਪਣੇ ਘਰ ਦੀ ਸੁਰੱਖਿਆ ਲਈ ਖੋਦਿਆ ਸੀ। ਉਸਨੇ ਚੋਰਾਂ ਨੂੰ ਕਿਹਾ, "ਮੇਰਾ ਸਾਮਾਨ ਇਸ ਕੱਪੜੇ ਦੇ ਹੇਠਾਂ ਹੈ, ਤੁਸੀਂ ਇਸ ਨੂੰ ਚੁੱਕ ਸਕਦੇ ਹੋ।" ਚੋਰਾਂ ਨੇ ਬਿਨਾਂ ਸੋਚੇ ਕੱਪੜਾ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਅਗਲੇ ਹੀ ਪਲ ਉਹ ਖੂਹ ਵਿੱਚ ਡਿੱਗ ਗਏ। ਖੂਹ ਡੂੰਘਾ ਨਹੀਂ ਸੀ, ਪਰ ਉਹ ਉੱਥੇ ਫਸ ਗਏ ਅਤੇ ਬਾਹਰ ਨਹੀਂ ਨਿਕਲ ਸਕੇ। ਗੁਰਦਿਆਲ ਸਿੰਘ ਨੇ ਆਪਣੀ ਬੁੱਧੀ ਨਾਲ ਚੋਰਾਂ ਨੂੰ ਉਹਨਾਂ ਦੀ ਚਲਾਕੀ ਦਾ ਸਬਕ ਸਿਖਾਇਆ। ਜਦੋਂ ਚੋਰ ਖੂਹ ਵਿੱਚ ਡਿੱਗੇ ਤਾਂ ਉਹ ਚੀਕਣ ਲੱਗੇ। ਉਹਨਾਂ ਨੂੰ ਸਮਝ ਆ ਗਈ ਕਿ ਉਹ ਗੁਰਦਿਆਲ ਸਿੰਘ ਦੇ ਜਾਲ ਵਿੱਚ ਫਸ ਗਏ ਹਨ। ਉਹਨਾਂ ਨੇ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਖੂਹ ਦੀਆਂ ਦੀਵਾਰਾਂ ਤਿਲਕਣ ਵਾਲੀਆਂ ਸਨ। ਗੁਰਦਿਆਲ ਸਿੰਘ ਨੇ ਉਹਨਾਂ ਦੀ ਆਵਾਜ਼ ਸੁਣੀ ਅਤੇ ਆਪਣੇ ਘਰ ਦੇ ਬਾਹਰ ਜਾ ਕੇ ਪਿੰਡ ਵਾਸੀਆਂ ਨੂੰ ਬੁਲਾਇਆ। ਉਸਨੇ ਉੱਚੀ ਆਵਾਜ਼ ਵਿੱਚ ਕਿਹਾ, "ਮੇਰੇ ਘਰ ਵਿੱਚ ਚੋਰ ਆਏ ਹਨ, ਜਲਦੀ ਮਦਦ ਕਰੋ।" ਪਿੰਡ ਦੇ ਲੋਕ ਤੁਰੰਤ ਜਾਗ ਗਏ ਅਤੇ ਗੁਰਦਿਆਲ ਸਿੰਘ ਦੇ ਘਰ ਵੱਲ ਦੌੜੇ। ਜਦੋਂ ਉਹ ਖੂਹ ਦੇ ਕੋਲ ਪਹੁੰਚੇ ਤਾਂ ਉਹਨਾਂ ਨੇ ਚੋਰਾਂ ਨੂੰ ਅੰਦਰ ਫਸਿਆ ਦੇਖਿਆ। ਉਹਨਾਂ ਨੇ ਰੱਸੀਆਂ ਦੀ ਮਦਦ ਨਾਲ ਚੋਰਾਂ ਨੂੰ ਬਾਹਰ ਕੱਢਿਆ ਅਤੇ ਉਹਨਾਂ ਦੇ ਚਿਹਰੇ ਤੇ ਬੰਨਿਆ ਕੱਪੜਾ ਹਟਾਇਆ। ਸਾਰੇ ਲੋਕ ਹੈਰਾਨ ਹੋ ਗਏ ਜਦੋਂ ਉਹਨਾਂ ਨੇ ਰਾਮੂ, ਸ਼ਾਮੂ ਅਤੇ ਗਾਮੂ ਨੂੰ ਪਛਾਣ ਲਿਆ। ਪਿੰਡ ਦੇ ਲੋਕਾਂ ਨੇ ਚੋਰਾਂ ਨੂੰ ਘੇਰ ਲਿਆ ਅਤੇ ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਕਰਨ ਲੱਗੇ। ਕੁਝ ਲੋਕ ਗੁੱਸੇ ਵਿੱਚ ਸਨ ਅਤੇ ਕਹਿ ਰਹੇ ਸਨ ਕਿ ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਪਰ ਗੁਰਦਿਆਲ ਸਿੰਘ ਨੇ ਅੱਗੇ ਵੱਧ ਕੇ ਸਭ ਨੂੰ ਸ਼ਾਂਤ ਕੀਤਾ। ਉਸਨੇ ਕਿਹਾ, "ਇਹਨਾਂ ਨੇ ਗਲਤੀ ਕੀਤੀ ਹੈ, ਪਰ ਸ਼ਾਇਦ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ। ਸਾਨੂੰ ਉਹਨਾਂ ਨੂੰ ਇੱਕ ਮੌਕਾ ਦੇਣਾ ਚਾਹੀਦਾ ਹੈ।" ਚੋਰਾਂ ਨੇ ਆਪਣੇ ਸਿਰ ਝੁਕਾ ਲਏ ਅਤੇ ਮਾਫੀ ਮੰਗਣ ਲੱਗੇ। ਗਾਮੂ ਨੇ ਅੱਗੇ ਵੱਧ ਕੇ ਕਿਹਾ, "ਸਰਦਾਰ ਜੀ, ਅਸੀਂ ਤੁਹਾਡੇ ਨਾਲ ਬਹੁਤ ਵੱਡੀ ਗਲਤੀ ਕੀਤੀ। ਸਾਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਚੋਰੀ ਛੱਡ ਦਿਆਂਗੇ।" ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸਾਫ਼ ਦਿਖ ਰਿਹਾ ਸੀ ਅਤੇ ਇਹ ਦੇਖ ਕੇ ਲੋਕਾਂ ਦਾ ਗੁੱਸਾ ਥੋੜਾ ਘੱਟ ਹੋ ਗਿਆ।
ਗਾਮੂ ਦੀ ਗੱਲ ਸੁਣ ਕੇ ਗੁਰਦਿਆਲ ਸਿੰਘ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ ਅਤੇ ਕਿਹਾ, ਜੇ ਤੁਸੀਂ ਸੱਚਮੁੱਚ ਪਛਤਾਵਾ ਮਹਿਸੂਸ ਕਰਦੇ ਹੋ ਤਾਂ ਮੈਂ ਤੁਹਾਨੂੰ ਮਾਫ਼ ਕਰ ਦਿੰਦਾ ਹਾਂ, ਪਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਇਮਾਨਦਾਰੀ ਨਾਲ ਕੰਮ ਕਰਨਾ ਹੋਵੇਗਾ। ਪਿੰਡ ਦੇ ਲੋਕਾਂ ਨੇ ਵੀ ਗੁਰਦਿਆਲ ਸਿੰਘ ਦੀ ਦਿਆਲਤਾ ਦੇਖ ਕੇ ਚੋਰਾਂ ਨੂੰ ਮਾਫ਼ ਕਰ ਦਿੱਤਾ। ਉਹਨਾਂ ਨੇ ਚੋਰਾਂ ਨੂੰ ਚੇਤਾਵਨੀ ਦਿੱਤੀ ਕਿ ਜੇ ਉਹ ਫਿਰ ਤੋਂ ਚੋਰੀ ਕਰਨਗੇ ਤਾਂ ਉਹਨਾਂ ਨੂੰ ਸਖਤ ਸਜ਼ਾ ਮਿਲੇਗੀ। ਰਾਮੂ, ਸ਼ਾਮੂ ਅਤੇ ਗਾਮੂ ਨੇ ਸਾਰਿਆਂ ਦੇ ਸਾਹਮਣੇ ਵਾਅਦਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਬਦਲ ਲੈਣਗੇ। ਉਹਨਾਂ ਨੇ ਗੁਰਦਿਆਲ ਸਿੰਘ ਦਾ ਧੰਨਵਾਦ ਕੀਤਾ, ਜਿਸ ਨੇ ਉਹਨਾਂ ਨੂੰ ਸਿਰਫ ਸਜ਼ਾ ਨਹੀਂ ਦਿੱਤੀ, ਸਗੋਂ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਵੀ ਦਿੱਤਾ। ਇਹ ਪਲ ਸਾਰੇ ਪਿੰਡ ਲਈ ਇੱਕ ਸਬਕ ਸੀ। ਇਸ ਘਟਨਾ ਤੋਂ ਬਾਅਦ ਤਿੰਨੇ ਚੋਰਾਂ ਨੇ ਆਪਣਾ ਵਾਅਦਾ ਨਿਭਾਇਆ। ਉਹਨਾਂ ਨੇ ਚੋਰੀ ਛੱਡ ਦਿੱਤੀ ਅਤੇ ਇਮਾਨਦਾਰੀ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਰਾਮੂ ਨੇ ਖੇਤਾਂ ਵਿੱਚ ਮਜ਼ਦੂਰੀ ਸ਼ੁਰੂ ਕੀਤੀ, ਸ਼ਾਮੂ ਨੇ ਬਾਜ਼ਾਰ ਵਿੱਚ ਇੱਕ ਛੋਟੀ ਦੁਕਾਨ ਖੋਲ੍ਹੀ ਅਤੇ ਗਾਮੂ ਨੇ ਪਿੰਡ ਦੇ ਬੱਚਿਆਂ ਨੂੰ ਖੇਡਾਂ ਸਿਖਾਉਣ ਦਾ ਕੰਮ ਸ਼ੁਰੂ ਕੀਤਾ। ਉਹਨਾਂ ਨੇ ਪਿੰਡ ਦੇ ਲੋਕਾਂ ਤੋਂ ਮਾਫ਼ੀ ਮੰਗੀ ਅਤੇ ਆਪਣੇ ਗੁਜ਼ਰੇ ਸਮੇਂ ਦੀ ਸ਼ਰਮਿੰਦਗੀ ਨੂੰ ਆਪਣੀ ਤਾਕਤ ਵਿੱਚ ਬਦਲਿਆ। ਗੁਰਦਿਆਲ ਸਿੰਘ ਦੀ ਬੁੱਧੀ ਅਤੇ ਦਿਆਲਤਾ ਨੇ ਨਾ ਸਿਰਫ ਉਸ ਦੇ ਘਰ ਨੂੰ ਬਚਾਇਆ, ਸਗੋਂ ਤਿੰਨ ਚੋਰਾਂ ਦੇ ਜੀਵਨ ਨੂੰ ਵੀ ਬਦਲ ਦਿੱਤਾ। ਪਿੰਡ ਦੇ ਲੋਕ ਹੁਣ ਗੁਰਦਿਆਲ ਸਿੰਘ ਦੀ ਹੋਰ ਵੀ ਇੱਜ਼ਤ ਕਰਨ ਲੱਗੇ ਅਤੇ ਉਸ ਦੀ ਇਹ ਕਹਾਣੀ ਪਿੰਡ ਵਿੱਚ ਇੱਕ ਮਿਸਾਲ ਬਣ ਗਈ। ਇਹ ਕਹਾਣੀ ਸਾਰਿਆਂ ਨੂੰ ਯਾਦ ਰਹੀ ਕਿ ਸੱਚਾਈ ਅਤੇ ਹਿੰਮਤ ਹਮੇਸ਼ਾ ਜਿੱਤਦੀ ਹੈ। ਇਸ ਕਹਾਣੀ ਤੋਂ ਸਾਨੂੰ ਬਹੁਤ ਸਾਰੀਆਂ ਸਿੱਖਿਆਵਾਂ ਮਿਲਦੀਆਂ ਹਨ। ਪਹਿਲੀ ਸਿੱਖਿਆ ਇਹ ਹੈ ਕਿ ਕਿਸੇ ਵਿਅਕਤੀ ਨੂੰ ਉਸ ਦੀ ਸਰੀਰਕ ਕਮਜ਼ੋਰੀ ਦੇ ਆਧਾਰ ਤੇ ਘੱਟ ਨਹੀਂ ਸਮਝਣਾ ਚਾਹੀਦਾ। ਗੁਰਦਿਆਲ ਸਿੰਘ ਨੇ ਸਾਬਤ ਕਰ ਦਿੱਤਾ ਕਿ ਅਸਲ ਤਾਕਤ ਸਰੀਰ ਵਿੱਚ ਨਹੀਂ, ਸਗੋਂ ਮਨ ਅਤੇ ਬੁੱਧੀ ਵਿੱਚ ਹੁੰਦੀ ਹੈ। ਦੂਜੀ ਸਿੱਖਿਆ ਇਹ ਹੈ ਕਿ ਬੁੱਧੀ ਅਤੇ ਹਿੰਮਤ ਨਾਲ ਹਰ ਮੁਸ਼ਕਿਲ ਦਾ ਸਾਹਮਣਾ ਕੀਤਾ ਜਾ ਸਕਦਾ ਹੈ। ਤੀਜੀ ਸਿੱਖਿਆ ਇਹ ਹੈ ਕਿ ਗਲਤੀਆਂ ਤੋਂ ਸਿੱਖ ਕੇ ਆਪਣੇ ਜੀਵਨ ਨੂੰ ਸੁਧਾਰਿਆ ਜਾ ਸਕਦਾ ਹੈ, ਜਿਵੇਂ ਚੋਰਾਂ ਨੇ ਕੀਤਾ। ਚੌਥੀ ਸਿੱਖਿਆ ਇਹ ਹੈ ਕਿ ਦਿਆਲਤਾ ਅਤੇ ਮਾਫ਼ੀ ਦੀ ਤਾਕਤ ਬਹੁਤ ਵੱਡੀ ਹੁੰਦੀ ਹੈ, ਜੋ ਦੂਜਿਆਂ ਨੂੰ ਬਦਲਣ ਦਾ ਮੌਕਾ ਦਿੰਦੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਆਪਣੇ ਜੀਵਨ ਵਿੱਚ ਇਮਾਨਦਾਰੀ, ਹਿੰਮਤ ਅਤੇ ਦਿਆਲਤਾ ਅਪਣਾਉਣੀ ਚਾਹੀਦੀ ਹੈ, ਤਾਂ ਜੋ ਅਸੀਂ ਆਪਣੇ ਆਪ ਨੂੰ ਅਤੇ ਸਮਾਜ ਨੂੰ ਬਿਹਤਰ ਬਣਾ ਸਕੀਏ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।